ਅੱਜ ਅੰਮ੍ਰਿਤਸਰ 'ਚ ਸਿੱਖ ਨੌਜਵਾਨ ਦੀ ਕੁੱਟਮਾਰ ਦਾ ਅਸਲ ਸੱਚ ਆਇਆ ਸਾਹਮਣੇ। ਇਸ ਸੰਬੰਧੀ ਮੁਹੱਲਾ ਵਾਸੀਆਂ A D C P ਹਰਪਾਲ ਸਿੰਘ, S H O ਕਿਰਨਦੀਪ ਸਿੰਘ ਵੱਲੋਂ ਦੱਸੀ ਗਈ ਸਾਰੀ ਗੱਲ। ਮਾਮਲਾ ਪੈਸਿਆਂ ਤੇ ਸੀਗਾ ਲੈਣ ਦੇਣ ਦਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮੁਹੱਲਾ ਵਾਸੀਆਂ, A D C P ਹਰਪਾਲ ਸਿੰਘ ਅਤੇ S H O ਕਿਰਨਦੀਪ ਸਿੰਘ ਨੇ।
ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਮ ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮਹੱਲੇ ਦੇ ਸਿਰ ਤੇ। ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ ਪੰਦਰਾਂ ਸੋਲਾਂ ਵੀਹ ਮੁੰਡੇ ਆਏ ਆ, ਉਹਦੇ ਗਲ ਪੈ ਗਏ। ਭਈਏ ਆ ਉਹ ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ। ਵੇਖੋ ਭਈਏ ਮੁੰਡੇ ਆ, ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ। ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਝਗੜਾ ਹੋਇਆ, ਦਸਤਾਰ ਲੱਥੀ ਕਿ ਦਸਤਾਰ ਲਾ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ, ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ।
ਅੱਛਾ, ਲਾ ਕੇ।
ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ, ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਕਿੰਨੇ ਕੁ ਬੰਦੇ ਆਏ ਸੀ ਜੋ ਜਿੰਨਾ ਵੱਲੋਂ?
ਪੰਦਰਾਂ ਸੋਲਾਂ ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ?
ਅਮਰਜੀਤ ਕੌਰ। ਰਾਮਨਗਰ ਕਲੋਨੀ ਦੇ, ਅੰਮ੍ਰਿਤਸਰ।
ਤੇ ਕੀ ਗੱਲ ਕੀ ਹੋਈ ਹੈ?
ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਵਿਚਾਰੇ ਬੱਚੇ, ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ, ਜਿਨ੍ਹਾਂ ਨੇ ਆਣ ਕੇ ਉਹਨਾਂ ਨੂੰ ਢਾਹ ਲਿਆ, ਉਹਨਾਂ ਦੀਆਂ ਦਸਤਾਰਾਂ ਵੀ ਨਾਲ ਲੈ ਗਏ, ਬਹੁਤ ਕੁੱਟਮਾਰ ਕੀਤੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਇਹਨਾਂ ਦੇ ਜਿਹੜਾ ਬਾਇਓਡਾਟਾ ਇਹਨਾਂ ਦਾ ਚੈੱਕ ਕੀਤਾ ਜਾਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਚੈੱਕ ਕੀਤੇ ਜਾਣ ਇੱਥੋਂ, ਤੇ ਇਹ ਜੇ ਜਿਹਦੇ ਆਧਾਰ ਕਾਰਡ ਨੇ, ਜਿਹੜਾ ਕੋਈ ਆਪਣਾ ਇਹ ਪੂਰਾ ਸਬੂਤ ਨਹੀਂ ਦਿੰਦਾ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਹਾਂ ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ, ਉਹਨਾਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ।
ਬਿੱਟੂ ਨਾਮ ਦਾ ਮੁੰਡਾ, ਜਿਹਨੇ ਕਿ ਅੱਜ ਤੋਂ ਚਾਰ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਇੱਕ ਫੋਨ ਤੋਂ ਗੂਗਲ ਪੇ ਕੀਤੇ ਸੀ ਪੇਮੈਂਟ, ਉਹ ਵੀ ਕਿਸੇ ਹੋਰ ਦੇ ਅਕਾਊਂਟ 'ਚੋਂ ਪੇਮੈਂਟ ਟ੍ਰਾਂਸਫਰ ਕੀਤੀ ਮੈਨੂੰ ਤਿੰਨ ਸੌ ਰੁਪਏ। ਅਹ ਕਹਿੰਦ ਉਹਨੇ ਮੇਰੇ ਕੋਲ ਕੈਸ਼ ਲਏ ਸੀਗੇ, ਮੈਨੂੰ ਚਾਹੀਦੇ ਆ ਗੂਗਲ ਪੇ, ਮੈਂ ਜਿਹਨੂੰ ਇਹਨੇ ਦੇਣੇ ਸੀ ਉਹ ਲੈਂਦਾ ਨਹੀਂ ਪਿਆ ਸੀ। ਇਹਨੇ ਮੇਰੇ ਕੋਲ ਤਿੰਨ ਸੌ ਕੈਸ਼ ਲੈ ਲਏ। ਉਸ ਚੱਕਰ ਦੇ ਵਿੱਚ ਮੈਨੂੰ ਬੀ ਡਿਵੀਜ਼ਨ ਪੁਲਿਸ ਸਟੇਸ਼ਨ 'ਚੋਂ ਫੋਨ ਆਇਆ ਕਿ ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਇੰਨੀ ਤਰੀਕ ਨੂੰ ਟ੍ਰਾਂਸਫਰ ਹੋਏ ਆ। ਉਹਨਾਂ ਨੇ ਮੈਨੂੰ ਉੱਥੇ ਬੁਲਾਇਆ, ਮੈਂ ਗਿਆ, ਮੈਂ ਉਹਨਾਂ ਨੂੰ ਦੱਸਿਆ ਕਿ ਭਾਈ ਸਰ ਇਦਾਂ ਬਿੱਟੂ ਨਾਮ ਦਾ ਮੁੰਡਾ ਜਿਹਨੇ ਮੈਨੂੰ ਗੂਗਲ ਪੇਮੈਂਟ ਕੀਤੀ ਸੀ। ਉਸ ਕੇਸ ਦੇ ਵਿੱਚ ਬਿੱਟੂ ਨੂੰ ਜੇਲ੍ਹ ਹੋ ਗਈ ਤੇ ਬਿੱਟੂ ਜੇਲ੍ਹ ਜਾਣ ਤੋਂ ਪਹਿਲਾਂ ਮੈਨੂੰ ਪਹਿਲਾਂ ਹੀ ਧਮਕੀ ਦਿੰਦਾ ਸੀ ਕਿ ਤੂੰ ਹੁਣ ਥੋੜਾ ਬਚ ਕੇ ਰਹੀਂ, ਤੇਰਾ ਭਰਾ ਵੀ ਡੇ- ਰਾਤ ਸਵੇਰ ਆਂਦਾ ਜਾਂਦਾ ਵਾ ਤੇ ਹੁਣ ਮੈਂ ਤੁਹਾਨੂੰ ਦੇਖਾਂਗਾ। ਉਸ ਚੱਕਰ ਦੇ ਵਿੱਚ ਕੱਲ ਰਾਤ ਰਾਤੀ ਸਾਢੇ ਨੌ ਵਜੇ ਬਿੱਟੂ ਤੇ ਨਾਲ ਉਹਦੇ ਸੋਲਾਂ ਪੰਦਰਾਂ ਸੋਲਾਂ ਮੁੰਡੇ ਹੋਰ ਆਏ, ਇੱਕ ਰਮੇਸ਼, ਬਿੱਟੂ, ਇੱਕ ਮਿਲਖਾ। ਇਹ ਤਿੰਨ ਬੰਦਿਆਂ ਨੂੰ ਮੈਂ ਜਾਣਦਾ, ਵੇਖਿਆ ਵੀ ਬਹੁਤ ਵਾਰ, ਤੇ ਚੋਰੀ ਚਾਰੀ ਕਰਦੇ ਮੁੰਡੇ। ਇਹਨਾਂ ਨੇ ਆ ਕੇ, ਇਹ ਮੁੰਡੇ ਆ ਕੇ ਮੇਰੇ ਛੋਟੇ ਭਰਾ ਦੇ ਗਲ ਪਏ। ਇਹਨੂੰ ਛੋਟੇ ਭਰਾ ਨੂੰ ਛਡਾਣ ਗਿਆ, ਉਹ ਮੇਰੇ ਵੀ ਤਲਵਾਰਾਂ ਮਤਲਬ ਹਥਿਆਰਾਂ ਨਾਲ ਹਮਲਾ ਕੀਤਾ। ਮੌਕੇ ਤੇ ਐਸਐਚਓ ਸਾਹਿਬ ਪਹੁੰਚ ਕੇ ਤੇ ਮੌ- ਉਹਦੀ ਮ- ਕੇਸ ਦੀ ਜਾਂਚ ਪੜਤਾਲ ਕਰ ਰਹੇ।
ਜਿਹੜੇ ਆ ਪਗੜੀ ਵੀ ਉਤਰ ਗਈ ਉਹਦੇ ਉਹਦੇ ਸੱਟਾਂ ਵੀ ਲੱਗੀਆਂ। ਜੋ ਮੌਕੇ ਦੇ ਉੱਤੇ ਸਾਡੇ ਐਸਐਚਓ ਸਾਹਿਬ ਜਿਹੜੇ ਆ ਉਹ ਪਹੁੰਚ ਗਏ, ਜਿਨ੍ਹਾਂ ਨੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜਾ ਵਾ ਇਹਨਾਂ ਦੇ ਜਿਹੜਾ ਐਮਐਲਆਰ ਮੈਡੀਕਲ ਕਰਵਾਇਆ ਅਤੇ ਇਹਨਾਂ ਦਾ ਬਿਆਨ ਲਿਖ ਕੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਮੁਕੱਦਮਾ ਦਰਜ ਕੀਤਾ ਅਤੇ ਦੋਸ਼ੀਆਂ ਦੇ ਭਾਲ ਵਾਸਤੇ ਵੱਖ-ਵੱਖ ਟੀਮਾਂ ਲਾਤੀਆਂ ਗਈਆਂ। ਕੋਈ ਵੀ ਇਹੋ ਜਿਹੜੀ ਆ ਪ੍ਰਵਾਸੀਆਂ ਵਾਲੀ ਕੋਈ ਗੱਲ ਨਹੀਂ ਗੀ। ਇਹ ਬਿੱਟੂ ਅਤੇ ਜਿਹੜੇ ਭਵਨੀਸ਼ ਤੇ ਭੁਪਿੰਦਰ ਲੜਕਾ, ਇਹ ਆਪਸ ਵਿੱਚ ਮਹੱਲੇਦਾਰ ਨੇ ਤੇ ਇਸ ਰੰਜਿਸ਼ ਦੇ ਤਹਿਤ ਹੀ ਇਹਨਾਂ ਦਾ ਝਗੜਾ ਹੋਇਆ ਸੀ, ਜਿਸ ਝਗੜੇ ਦੇ ਵਿੱਚ ਇਹਨਾਂ ਦੇ ਸੱਟਾਂ ਲੱਗੀਆਂ ਸੀ। ਜਿਨ੍ਹਾਂ ਦੋਸ਼ੀਆਂ ਨੇ ਬਦਮਾਸ਼ੀ ਕੀਤੀ ਆ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਆ ਕੀਤੀ ਜਾ ਰਹੀ ਹੈ। ਧੰਨਵਾਦ।